ਸੰਗਰੂਰ ਦੇ ਲੌਂਗੋਵਾਲ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਲੰਬਾ ਸਮਾਂ ਗਨਮੈਨ ਰਹਿ ਚੁੱਕੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪ੍ਰਭਜੋਤ ਸਿੰਘ ਡਿਊਟੀ ਉੱਪਰ ਜਾਣ ਤੋਂ ਪਹਿਲਾਂ ਆਪਣੀ ਰਾਈਫਲ ਸਾਫ਼ ਕਰ ਰਿਹਾ ਸੀ। ਇਸ ਦੌਰਾਨ ਅਚਾਨਕ ਗੋਲੀ ਚੱਲ ਗਈ। ਗੋਲੀ ਲੱਗਣ ਮਗਰੋਂ ਪ੍ਰਭਜੋਤ ਸਿੰਘ ਨੂੰ ਲੌਂਗੋਵਾਲ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪ੍ਰਭਜੋਤ ਸਿੰਘ ਦੀ ਮੌਤ ਤੋਂ ਬਾਅਦ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਉਹ ਕਾਫੀ ਲੰਬੇ ਸਮੇਂ ਤੋਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਇਲੈਕਸ਼ਨ ਤੋਂ ਕੁਝ ਸਮੇਂ ਪਹਿਲਾਂ ਹੀ ਸਿਕਿਉਰਿਟੀ ਵਾਪਸ ਲਈ ਗਈ ਸੀ। ਫਿਲਹਾਲ ਮ੍ਰਿਤਕ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ। ਸੰਗਰੂਰ ਦੇ ਲੌਂਗੋਵਾਲ ਵਿੱਚ ਰਹਿਣ ਵਾਲਾ ਮ੍ਰਿਤਕ ਪ੍ਰਭਜੋਤ ਸਿੰਘ ਆਪਣੇ ਪਿੱਛੇ ਚਾਰ ਸਾਲ ਦੀ ਬੇਟੀ ਅਤੇ ਢਾਈ ਸਾਲ ਦੇ ਛੋਟੇ ਬੇਟੇ ਨੂੰ ਛੱਡ ਕੇ ਚੱਲ ਵਸਿਆ। ਉਹ ਪਰਿਵਾਰ ਵਿੱਚ ਕਮਾਉਣ ਵਾਲਾ ਇਕੱਲਾ ਹੀ ਸੀ।
ਮੱਖਣ ਸਿੰਘ।
ਮੱਖਣ, ਜਿਹਨੇ ਡੈਥ ਹੋਈ ਉਹਦਾ ਕੀ ਨਾਮ ਸੀ, ਤੁਹਾਡਾ ਕੀ ਲੱਗਦਾ?
ਇਹ ਪ੍ਰਭਜੋਤ ਸਿੰਘ ਸੀ, ਮੇਰਾ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੀਗਾ।
ਕੀ ਕੀ ਘਟਨਾ ਹੋਈ, ਕਿਸ ਤਰ੍ਹਾਂ ਵਾਪਰਿਆ ਸਾਰਾ ਭਾਣਾ?
ਬਈ ਸ- ਸਵੇਰ ਰੂਟੀਨ ਦੀ ਤਰ੍ਹਾਂ ਰੋ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਹੇ ਸੀਗੇ। ਸਵੇਰੇ ਨਹਾ ਕੇ ਤਿਆਰ ਹੋ ਕੇ ਅਤੇ ਡਿਊਟੀ ਜਾਣ ਸਮੇਂ ਰਿਵਾਲਵਰ ਸਾਫ਼ ਕਰਦੇ ਕਰਨ ਲੱਗਿਆ ਸੀਗਾ। ਰਿਵਾਲਵਰ ਸਾਫ਼ ਕਰਦੇ ਅਚਾਨਕ ਕਿਤੇ ਪਿਸਟਲ 'ਤੇ ਜਿਹੜਾ ਉਹ ਚੱਲ ਗਿਆ ਅਤੇ ਮੌਕੇ 'ਤੇ ਡੈੱਥ ਹੋ ਗਈ।
ਕਿੰਨੀ ਕੁ ਉਮਰ ਸੀ, ਕਦੋਂ ਕੁ ਭਰਤੀ ਹੋਇਆ ਸੀ?
ਸ਼ਾਇਦ ਸੋਲਾਂ ਸਤਾਰਾਂ ਦਾ ਭਰਤੀ ਆ ਬਈ, ਹੋ ਗਏ ਦਸ ਬਾਰਾਂ ਸਾਲ ਹੋ ਗਏ ਭਰਤੀ ਹੋਏ ਨੂੰ।
ਹੂੰ ਹੂੰ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹਨਾਂ ਦਾ?
ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲਾ ਹੀ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਇਹਦੇ ਡੈਡੀ ਪੁਲਿਸ 'ਚ ਸੀ, ਉਹਦੀ ਡੈਥ ਹੋ ਗਈ ਤੀ, ਇਹ ਦੋ ਕੁ ਮਹੀਨਿਆਂ ਦਾ ਸੀਗਾ। ਬਾਕੀ ਕੁਛ ਰਹੇ ਨਹੀਂ, ਛੋਟੇ ਛੋਟੇ ਬੱਚੇ ਆ।
ਕਿੰਨੇ ਕਿੰਨੇ ਜਵਾਕ ਸੀ, ਜਵਾਕ ਕਿੰਨੇ ਸੀ?
ਇੱਕ ਬੇਟਾ, ਇੱਕ ਬੇਟੀ ਆ।
ਕਿੰਨੇ ਕਿੰਨੇ ਸਾਲ ਦੇ ਨੇ ਉਹ?
ਕਿੰਨੇ ਕੁ ਸਾਲ ਦੇ?
ਬੇਟੀ ਛੇ ਕੁ ਸਾਲ ਦੀ ਹੋਣੀ ਤਕਰੀਬਨ, ਬੇਟਾ ਦੋ ਤਿੰਨ ਕੁ ਸਾਲ ਦਾ।
ਜੇਕਰ ਗੱਲ ਕਰੀਏ ਵੀ ਪਰਿਵਾਰ ਦੇ ਵਿੱਚੋਂ ਕਮਾਉਣ ਨਾਲ ਹੋਰ ਕੋਈ ਜੀਅ ਰਿਹਾ ਨਹੀਂ ਪਿੱਛੇ?
ਕਮਾਉਣ ਵਾਲਾ ਬਈ ਕੋਈ ਨਹੀਂ ਰਿਹਾ, ਇਹੀ ਸੀਗਾ ਸਾਰਾ। ਮੰਨ ਲਓ ਨਾਨਕੇ ਘਰ ਰਹਿੰਦਾ ਸੀਗਾ, ਕਿਉਂਕਿ ਜਵਾਨੀ ਪਰੇ ਜਿਹੜੀ ਇਹਦੀ ਮਾਤਾ ਸੀ ਉਹ ਵਿਧਵਾ ਹੋ ਗਈ, ਉਹਨੇ ਆਪਦੇ ਬੱਚੇ ਪਿੰਡ ਪਾਲੇ ਸੀਗੇ। ਉਸ ਤੋਂ ਬਾਅਦ ਮਾਮੇ ਦੀ ਵੀ ਡੈਥ ਹੋਈ ਹੋਈ ਆ ਅਤੇ ਮਾਤਾ ਦੀ ਮਾਤਾ ਆ ਗਈ, ਮਾਮੀ ਆ ਘਰੇ, ਇਕੱਲਾ ਕਮਾਉਣ ਵਾਲਾ ਇਹੀ ਸੀਗਾ।
ਸੁਭਾਅ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਸੁਭਾਅ ਸੀ ਜਦੋਂ ਮਿਲਦੇ ਸੀ ਰਿਸ਼ਤੇਦਾਰ, ਕਦੇ ਕਦੇ ਜਾਂਦੇ ਨੇ ਮਿਲਦਾ, ਕਿਸ ਤਰ੍ਹਾਂ ਸੁਭਾਅ ਸੀ?
ਸੁਭਾਅ ਤੋਂ ਇੰਨਾ ਮਿਲਣਸਾਰ ਵਿਅਕਤੀ, ਇੰਨਾ ਪਿਆਰ ਸਤਿਕਾਰ ਦੇਣ ਵਾਲਾ ਬੰਦਾ ਅਤੇ ਕ ਜਦੋਂ ਦਾ ਨੌਕਰੀ ਜੋਬ ਕਰੀ ਆ ਇੱਕੋ ਪਰਿਵਾਰ ਨਾਲ, ਸਿਆਸੀ ਪਰਿਵਾਰ ਨਾਲ ਬਤੌਰ ਗਨਮੈਨ ਗੁਜ਼ਰਿਆ ਤੀ। ਸੁਭਾਅ ਦਾ ਤਾਂ ਇੱਥੇ ਹੀ ਪਤਾ ਲੱਗਦਾ ਕਿ ਉਹਨਾਂ ਨੇ ਕਦੇ ਇਹਨੂੰ ਆਪ ਤੋਂ ਪਰਾਂ ਜਾਣ ਹੀ ਨਹੀਂ ਦਿੱਤਾ ਸੀਗਾ, ਯਾਨੀ ਕਿ ਲੌਂਗੋਵਾਲ ਪਰਿਵਾਰ ਨੇ ਇਹਨੂੰ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ ਹੋਇਆ ਸੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇਸ ਸੰਬੰਧੀ ਧਾਰਾ ਇੱਕ ਸੌ ਚੁਹੱਤਰ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਅ, ਪ੍ਰਭਜੋਤ ਸਿੰਘ ਇਹਦਾ ਨਾਮ ਸੀ ਵੀਰੇ।
ਅੱਛਾ ਜੀ।
ਲੌਂਗੋਵਾਲ ਤੋਂ, ਗਾਹੋਪੱਤੀ ਲੌਂਗੋਵਾਲ।
ਹਾਂ ਹਾਂ
ਤੇ ਇਹ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ, ਉਹਦੀ ਸਫਾਈ ਕਰਦਾ ਸੀ ਕਿਤੇ, ਕੁਦਰਤੀ ਰੌਂਦ ਵਿੱਚ ਰਹਿ ਗਿਆ, ਉਹ ਚੱਲ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਹੈ।
ਓਕੇ, ਕੀ ਨਾਮ ਹੈ ਤੁਹਾਡਾ?
ਪਰਮਜੋਤ ਸਿੰਘ।
ਨਹੀਂ, ਤੁਹਾਡਾ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ, ਏਐਸਆਈ ਲੌਂਗੋਵਾਲ।
ਸੰਗਰੂਰ ਦੇ ਲੌਂਗੋਵਾਲ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਲੰਬਾ ਸਮਾਂ ਗਨਮੈਨ ਰਹਿ ਚੁੱਕੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪ੍ਰਭਜੋਤ ਸਿੰਘ ਡਿਊਟੀ ਉੱਪਰ ਜਾਣ ਤੋਂ ਪਹਿਲਾਂ ਆਪਣੀ ਰਾਈਫਲ ਸਾਫ਼ ਕਰ ਰਿਹਾ ਸੀ। ਇਸ ਦੌਰਾਨ ਅਚਾਨਕ ਗੋਲੀ ਚੱਲ ਗਈ। ਗੋਲੀ ਲੱਗਣ ਮਗਰੋਂ ਪ੍ਰਭਜੋਤ ਸਿੰਘ ਨੂੰ ਲੌਂਗੋਵਾਲ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪ੍ਰਭਜੋਤ ਸਿੰਘ ਦੀ ਮੌਤ ਤੋਂ ਬਾਅਦ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਉਹ ਕਾਫੀ ਲੰਬੇ ਸਮੇਂ ਤੋਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਇਲੈਕਸ਼ਨ ਤੋਂ ਕੁਝ ਸਮੇਂ ਪਹਿਲਾਂ ਹੀ ਸਿਕਿਉਰਿਟੀ ਵਾਪਸ ਲਈ ਗਈ ਸੀ। ਫਿਲਹਾਲ ਮ੍ਰਿਤਕ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ। ਸੰਗਰੂਰ ਦੇ ਲੌਂਗੋਵਾਲ ਵਿੱਚ ਰਹਿਣ ਵਾਲਾ ਮ੍ਰਿਤਕ ਪ੍ਰਭਜੋਤ ਸਿੰਘ ਆਪਣੇ ਪਿੱਛੇ ਚਾਰ ਸਾਲ ਦੀ ਬੇਟੀ ਅਤੇ ਢਾਈ ਸਾਲ ਦੇ ਛੋਟੇ ਬੇਟੇ ਨੂੰ ਛੱਡ ਕੇ ਚੱਲ ਵਸਿਆ। ਉਹ ਪਰਿਵਾਰ ਵਿੱਚ ਕਮਾਉਣ ਵਾਲਾ ਇਕੱਲਾ ਹੀ ਸੀ।
ਮੱਖਣ ਸਿੰਘ।
ਮੈਂ ਕਿਹਾ ਜਿਹਨੇ ਡੈਥ ਹੋਈ ਉਹਦਾ ਕੀ ਨਾਮ ਸੀ, ਤੁਹਾਡਾ ਕੀ ਲੱਗਦਾ?
ਇਹ ਪ੍ਰਭਜੋਤ ਸਿੰਘ ਸੀ, ਮੇਰਾ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੀਗਾ।
ਕੀ ਕੀ ਘਟਨਾ ਹੋਈ, ਕਿਸ ਤਰ੍ਹਾਂ ਵਾਪਰਿਆ ਸਾਰਾ ਭਾਣਾ?
ਬਈ ਸਵੇਰ ਰੂਟੀਨ ਦੀ ਤਰ੍ਹਾਂ ਰੋ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਹੇ ਸੀਗੇ। ਸਵੇਰੇ ਨਹਾ ਕੇ ਤਿਆਰ ਹੋ ਕੇ ਅਤੇ ਡਿਊਟੀ ਜਾਣ ਸਮੇਂ ਰਿਵਾਲਵਰ ਸਾਫ਼ ਕਰਦੇ ਕਰਨ ਲੱਗਿਆ ਸੀਗਾ। ਰਿਵਾਲਵਰ ਸਾਫ਼ ਕਰਦੇ ਅਚਾਨਕ ਕਿਤੇ ਪਿਸਟਲ 'ਤੇ ਜਿਹੜਾ ਉਹ ਚੱਲ ਗਿਆ ਅਤੇ ਮੌਕੇ 'ਤੇ ਡੈੱਥ ਹੋ ਗਈ।
ਕਿੰਨੀ ਕੁ ਉਮਰ ਸੀ, ਕਦੋਂ ਕੁ ਭਰਤੀ ਹੋਇਆ ਸੀ?
ਸ਼ਾਇਦ ਸੋਲਾਂ ਸਤਾਰਾਂ ਦਾ ਭਰਤੀ ਆ ਬਈ, ਹੋ ਗਏ ਦਸ ਬਾਰਾਂ ਸਾਲ ਹੋ ਗਏ ਭਰਤੀ ਹੋਏ ਨੂੰ।
ਹੂੰ ਹੂੰ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹਨਾਂ ਦਾ?
ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲਾ ਹੀ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਇਹਦੇ ਡੈਡੀ ਪੁਲਿਸ 'ਚ ਸੀ, ਉਹਦੀ ਡੈੱਥ ਹੋ ਗਈ ਤੀ, ਇਹ ਦੋ ਕੁ ਮਹੀਨਿਆਂ ਦਾ ਸੀਗਾ। ਬਾਕੀ ਕੁਛ ਰਹੇ ਨਹੀਂ, ਛੋਟੇ ਛੋਟੇ ਬੱਚੇ ਆ।
ਕਿੰਨੇ ਕਿੰਨੇ ਜਵਾਕ ਸੀ, ਜਵਾਕ ਕਿੰਨੇ ਸੀ?
ਇੱਕ ਬੇਟਾ, ਇੱਕ ਬੇਟੀ ਆ।
ਕਿੰਨੇ ਕਿੰਨੇ ਸਾਲ ਦੇ ਨੇ ਉਹ?
ਕਿੰਨੇ ਕੁ ਸਾਲ ਦੇ?
ਬੇਟੀ ਛੇ ਕੁ ਸਾਲ ਦੀ ਹੋਣੀ ਤਕਰੀਬਨ, ਬੇਟਾ ਦੋ ਤਿੰਨ ਕੁ ਸਾਲ ਦਾ।
ਜੇਕਰ ਗੱਲ ਕਰੀਏ ਵੀ ਪਰਿਵਾਰ ਦੇ ਵਿੱਚੋਂ ਕਮਾਉਣ ਨਾਲ ਹੋਰ ਕੋਈ ਜੀਅ ਰਿਹਾ ਨਹੀਂ ਪਿੱਛੇ?
ਕਮਾਉਣ ਵਾਲਾ ਬਈ ਕੋਈ ਨਹੀਂ ਰਿਹਾ, ਇਹੀ ਸੀਗਾ ਸਾਰਾ। ਮੰਨ ਲਓ ਨਾਨਕੇ ਘਰ ਰਹਿੰਦਾ ਸੀਗਾ, ਕਿਉਂਕਿ ਜਵਾਨੀ ਪਰੇ ਜਿਹੜੀ ਇਹਦੀ ਮਾਤਾ ਸੀ ਉਹ ਵਿਧਵਾ ਹੋ ਗਈ, ਉਹਨੇ ਆਪਦੇ ਬੱਚੇ ਪਿੰਡ ਪਾਲੇ ਸੀਗੇ। ਉਸ ਤੋਂ ਬਾਅਦ ਮਾਮੇ ਦੀ ਵੀ ਡੈੱਥ ਹੋਈ ਹੋਈ ਆ ਅਤੇ ਮਾਤਾ ਦੀ ਮਾਤਾ ਆ ਗਈ, ਮਾਮੀ ਆ ਘਰੇ, ਇਕੱਲਾ ਕਮਾਉਣ ਵਾਲਾ ਇਹੀ ਸੀਗਾ।
ਸੁਭਾਅ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਸੁਭਾਅ ਸੀ ਜਦੋਂ ਮਿਲਦੇ ਸੀ ਰਿਸ਼ਤੇਦਾਰ, ਕਦੇ ਕਦੇ ਜਾਂਦੇ ਨੇ ਮਿਲਦਾ, ਕਿਸ ਤਰ੍ਹਾਂ ਸੁਭਾਅ ਸੀ?
ਸੁਭਾਅ ਤੋਂ ਇੰਨਾ ਮਿਲਣਸਾਰ ਵਿਅਕਤੀ, ਇੰਨਾ ਪਿਆਰ ਸਤਿਕਾਰ ਦੇਣ ਵਾਲਾ ਬੰਦਾ ਅਤੇ ਕ ਜਦੋਂ ਦਾ ਨੌਕਰੀ ਜੋਬ ਕਰੀ ਆ, ਇੱਕੋ ਪਰਿਵਾਰ ਨਾਲ, ਸਿਆਸੀ ਪਰਿਵਾਰ ਨਾਲ ਬਤੌਰ ਗਨਮੈਨ ਗੁਜ਼ਰਿਆ ਤੀ। ਸੁਭਾਅ ਦਾ ਤਾਂ ਇੱਥੇ ਹੀ ਪਤਾ ਲੱਗਦਾ ਕਿ ਉਹਨਾਂ ਨੇ ਕਦੇ ਇਹਨੂੰ ਆਪ ਤੋਂ ਪਰਾਂ ਜਾਣ ਹੀ ਨਹੀਂ ਦਿੱਤਾ ਸੀਗਾ, ਯਾਨੀ ਕਿ ਲੌਂਗੋਵਾਲ ਪਰਿਵਾਰ ਨੇ ਇਹਨੂੰ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ ਹੋਇਆ ਸੀ।
ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇਸ ਸੰਬੰਧੀ ਧਾਰਾ ਇੱਕ ਸੌ ਚੁਹੱਤਰ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਇਹ ਅ, ਪਰਮਜੋਤ ਸਿੰਘ ਇਹਦਾ ਨਾਮ ਸੀ ਵੀਰੇ, ਲੌਂਗੋਵਾਲ ਤੋਂ, ਗਾਹੋਪਤੀ ਲੌਂਗੋਵਾਲ।
ਅੱਛਾ ਜੀ। ਹਾਂ ਹਾਂ
ਤੇ ਇਹ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ, ਉਹਦੀ ਸਫਾਈ ਕਰਦਾ ਸੀ ਕਿਤੇ, ਕੁਦਰਤੀ ਰੌਂਦ ਵਿੱਚ ਰਹਿ ਗਿਆ, ਉਹ ਚੱਲ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਹੈ।
ਓਕੇ, ਕੀ ਨਾਮ ਹੈ ਤੁਹਾਡਾ?
ਪਰਮਜੋਤ ਸਿੰਘ।
ਨਹੀਂ, ਤੁਹਾਡਾ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ, ਏਐਸਆਈ ਲੌਂਗੋਵਾਲ।